Sri Darbar Sahib ਧਮਕੀ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਜਿਹੜੀਆਂ ਈਮੇਲਸ ਭੇਜੀਆਂ ਗਈਆਂ, ਉਸ ਦੇ ਵਿੱਚ DARK NET ਦੀ ਇਸਤੇਮਾਲ ਕੀਤਾ ਗਿਆ ਹੈ। DARK NET ਦੇ ਜ਼ਰੀਏ ਇਹ ਥ੍ਰੈਟ ਈਮੇਲਸ ਭੇਜੀਆਂ ਗਈਆਂ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਧਮਕੀ ਭਰੀਆਂ ਈਮੇਲਸ ਦੇ ਵਿੱਚ DARK NET ਦਾ ਇਸਤੇਮਾਲ ਕੀਤਾ ਗਿਆ ਸੀ ਤੇ ਇਸੇ ਕਰਕੇ ਆਈਪੀ ਐਡਰੈਸ ਤੇ ਹੋਰ ਜਾਣਕਾਰੀ ਜੁਟਾਉਣ ਦੇ ਵਿੱਚ ਮੁਸ਼ਕਿਲ ਆ ਰਹੀ ਹੈ। ਦੱਸ ਦਈਏ ਕਿ sri darbar sahib ਨੂੰ ਕਰੀਬ ਅੱਠ ਵਾਰ ਈਮੇਲਸ ਭੇਜੀਆਂ ਗਈਆਂ, ਧਮਕੀ ਭਰੀਆਂ ਈਮੇਲਸ ਸੀ ਜਿਸ ਦੇ ਰਾਹੀਂ ਧਮਕੀ ਦਿੱਤੀ ਗਈ ਸੀ। ਤਾਂ ਹੁਣ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੀਆਂ ਧਮਕੀਆਂ ਦਿੱਤੀਆਂ ਗਈਆਂ ਸੀ, ਉਸ ਦੇ ਵਿੱਚ DARK NET ਦੀ ਵਰਤੋਂ ਕੀਤੀ ਗਈ ਸੀ। ਇਸੇ ਕਰਕੇ ਪਤਾ ਨਹੀਂ ਲੱਗ ਰਿਹਾ ਕਿ ਇਹ ਈਮੇਲਸ ਕਿੱਥੋਂ ਆਈਆਂ, ਕਿਸ ਨੇ ਭੇਜੀਆਂ, ਕਿਸ ਥਾਂ ਤੋਂ ਆਈਆਂ, ਕਿਉਂਕਿ ਜਦੋਂ DARK NET ਦੀ ਵਰਤੋਂ ਕਰਦੇ ਹੋ ਤਾਂ ਉਸ ਦਾ ਪਤਾ ਲਾਉਣਾ ਮੁਸ਼ਕਿਲ ਹੁੰਦਾ ਹੈ, ਉਸ ਦਾ ਪਤਾ ਨਹੀਂ ਲੱਗਦਾ। ਇਸੇ ਕਰਕੇ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਈਮੇਲਸ ਕਿੱਥੋਂ ਆਈਆਂ ਸੀ, ਪਰ ਉਸ ਤੋਂ ਬਾਅਦ ਚੌਕਸੀ ਜ਼ਰੂਰ ਵਰਤੀ ਜਾ ਰਹੀ ਹੈ। ਦੱਸ ਦਈਏ ਕਿ ਡਾਰਕ ਵੈਬ ਡਾਰਕ ਵੈਬ ਹੈ ਕੀ ਹੈ? ਡਾਰਕ ਵੈਬ ਦਰਅਸਲ ਇੰਟਰਨੈਟ ਦਾ ਇੱਕ ਲੁਕਿਆ ਹੋਇਆ ਹਿੱਸਾ ਹੈ ਜੋ ਆਮ ਸਰਚ ਇੰਜਨ ਤੇ ਨਹੀਂ ਖੁੱਲਦਾ। ਜੇਕਰ ਆਮ ਕੋਈ ਇਸ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦਾ ਤਾਂ ਨਹੀਂ ਖੁੱਲਦਾ। ਖੋਲ੍ਹਣ ਲਈ ਸਪੈਸ਼ਲ ਬਰਾਊਜ਼ਰ ਦੀ ਲੋੜ ਹੁੰਦੀ ਹੈ ਇਸ ਦੇ ਲਈ, ਅਤੇ ਇਸ ਦੀ ਪਹਿਚਾਣ ਇਸ ਦੇ ਵਿੱਚ ਅਤੇ ਆਈਪੀ ਐਡਰੈਸ ਉਸ ਦਾ ਪਤਾ ਨਹੀਂ ਲੱਗਦਾ, ਉਹ ਲੁਕ ਜਾਂਦਾ ਹੈ। ਇਸ ਦੇ ਨਾਲ ਤੁਹਾਡੀ ਪਹਿਚਾਣ, ਜਗ੍ਹਾ ਵੀ ਟਰੈਕ ਨਹੀਂ ਹੋ ਸਕਦੀ ਅਤੇ ਕੋਈ ਹੋਰ ਤੁਹਾਡੀ ਜਾਣਕਾਰੀ ਵੀ ਨਹੀਂ ਦੇਖ ਸਕਦਾ। ਜ਼ਿਆਦਾਤਰ ਇਸ ਦਾ ਇਸਤੇਮਾਲ ਗੈਰ ਕਾਨੂੰਨੀ ਗਤੀਵਿਧੀਆਂ ਲਈ ਕੀਤਾ ਜਾਂਦਾ ਹੈ। ਚੋਰੀ ਹੋਏ ਡਾਟਾ ਦੀ ਡਾਰਕ ਵੈਬ ਤੇ ਖਰੀਦੋ ਫਰੋਖਤ ਹੁੰਦੀ ਹੈ ਅਤੇ ਵੈਬਸਾਈਟ ਦਾ ਡੋਮੇਨ ਡਾਟ ਕਾਮ ਜਾਂ ਡਾਟ ਇਨ ਨਹੀਂ ਹੁੰਦਾ, ਬਲਕਿ ਡਾਟ ਅਨੀਅਨ ਹੁੰਦਾ ਹੈ। ਤਾਂ ਇਸੇ ਕਰਕੇ ਜਿੰਨੀਆਂ ਵੀ ਅਪਰਾਧਿਕ ਵਾਰਦਾਤਾਂ ਹੁੰਦੀਆਂ ਨੇ, ਉਸ ਦੇ ਵਿੱਚ ਡਾਰਕ ਵੈਬ ਦੀ ਵਰਤੋਂ ਕੀਤੀ ਜਾਂਦੀ ਹੈ। ਤੇ ਹੁਣ ਖਬਰ ਇਹ ਮਿਲ ਰਹੀ ਹੈ, ਜਾਣਕਾਰੀ ਇਹ ਮਿਲ ਰਹੀ ਹੈ ਕਿ sri darbar sahib ਨੂੰ ਜਿਹੜੀਆਂ ਈਮੇਲਸ ਭੇਜੀਆਂ ਜਾ ਰਹੀਆਂ ਸੀ, ਉਸ ਦਾ ਜ਼ਰੀਆ ਵੀ ਡਾਰਕ ਵੈਬ ਹੈ। ਡਾਰਕ ਵੈਬ ਦਾ ਇਸਤੇਮਾਲ ਕਰਕੇ DARK NET ਦੇ ਰਾਹੀਂ ਉਹ ਈਮੇਲਸ ਭੇਜੀਆਂ ਗਈਆਂ ਤੇ ਖਾਸ ਗੱਲ ਇਹ ਹੈ ਕਿ ਇਹ ਈਮੇਲਸ ਜਿਹੜੀਆਂ ਭੇਜੀਆਂ ਗਈਆਂ, ਉਹਨਾਂ ਦਾ ਆਈਪੀ ਐਡਰੈਸ ਪਤਾ ਨਹੀਂ ਲੱਗ ਰਿਹਾ, ਤੇ ਕਿਉਂਕਿ ਡਾਰਕ ਵੈਬ ਦੇ ਵਿੱਚ ਪਹਿਚਾਣ ਦਾ ਪਤਾ ਨਹੀਂ ਲੱਗਦਾ, ਆਈਪੀ ਐਡਰੈਸ ਦਾ ਪਤਾ ਨਹੀਂ ਲੱਗਦਾ, ਤੁਹਾਡੀ ਜਗ੍ਹਾ ਦਾ ਪਤਾ ਨਹੀਂ ਲੱਗਦਾ, ਜਗ੍ਹਾ ਟਰੈਕ ਨਹੀਂ ਹੋ ਸਕਦੀ, ਇਸੇ ਕਰਕੇ ਇਹ ਡਾਰਕ ਵੈਬ ਦੀ ਵਰਤੋਂ ਬਹੁਤ ਸਾਰੇ ਅਪਰਾਧੀ ਗੈਰ ਕਾਨੂੰਨੀ ਗਤੀਵਿਧੀਆਂ ਲਈ ਕਰਦੇ ਨੇ। ਤਾਂ DARK NET ਜ਼ਰੀਏ ਥ੍ਰੈਟ ਮੇਲਸ ਆਈਆਂ ਨੇ ਤੇ ਹੁਣ ਹਾਲਾਂਕਿ ਲਗਾਤਾਰ ਇਸ ਦੀ ਜਾਂਚ ਵੀ ਜਾਰੀ ਆ, ਪਰ ਕਿਉਂਕਿ ਜਿਹੜੇ ਮਾਹਿਰ ਮੰਨਦੇ ਨੇ ਕਿ ਕਿਵੇਂ ਡਾਰਕ ਵੈਬ ਦੀ ਵਰਤੋਂ ਅਪਰਾਧਿਕ ਗਤੀਵਿਧੀਆਂ ਦੇ ਲਈ ਕੀਤੀ ਜਾਂਦੀ ਹੈ ਤਾਂ ਕਿ ਪਹਿਚਾਣ ਦਾ ਪਤਾ ਨਾ ਲੱਗ ਸਕੇ, ਤਾਂ ਕਿ ਜਗ੍ਹਾ ਟਰੈਕ ਨਾ ਹੋ ਸਕੇ, ਕਿਹੜੇ ਆਈਪੀ ਐਡਰੈਸ ਵਰਤੇ, ਕਿਹੜੇ ਸਰਵਰ ਯੂਜ਼ ਹੋਏ, ਉਸ ਦਾ ਪਤਾ ਇਸ ਕਰਕੇ ਨਹੀਂ ਲੱਗਦਾ। ਬਹੁਤ ਸਾਰੀਆਂ ਅਪਰਾਧਿਕ ਗਤੀਵਿਧੀਆਂ ਇਸੇ ਦੇ ਰਾਹੀਂ ਕੀਤੀਆਂ ਜਾਂਦੀਆਂ ਨੇ।
मेल्स लगातार आ रही, थ्रेट मेल्स, लेकिन डार्क नेट और वीपीएन के जरिए, जिसको कहीं ना कहीं ट्रेस करना भी मुश्किल होता है। सबसे पहले तो जानना चाहेंगे डार्क नेट और वीपीएन होता क्या है, किस तरह से इसको ट्रेस किया जाए, क्या क्या चीजें होती हैं?
देखिए, जो वीपीएन होता है, यूजुअली हम इसको वर्चुअल प्राइवेट नेटवर्क बोलते हैं। ज़्यादातर यूज़र इसको सिक्योरिटी पर्पस के लिए भी यूज़ करते हैं। कॉर्पोरेट्स में सिक्योरिटी के लिए यूज़ होता है कि कंपनीज अपना वर्चुअल प्राइवेट नेटवर्क बना लेती हैं ताकि बाहर से कोई उसको पेनिट्रेट ना कर सके, उसमें एंटर ना कर सके।
जी।
लेकिन दूसरी तरफ क्रिमिनल्स इसका फ़ायदा उठाते हैं, जहां पर काफ़ी सारे वीपीएन्स फ्री अवेलेबल होते हैं या कुछ पेड लेवल पे होते हैं, तो वो इसको यूटिलाइज करके कुछ क्रिमिनल एक्टिविटीज़ को अंजाम देते हैं।
जी।
जैसे इस केस में वो लोग वीपीएन यूज़ कर रहे हैं, तो उसके लिए एक विजुअल है ये बेसिकली कैसे वीपीएन काम करता है। अगर यूज़र यहाँ पे होता है और वीपीएन यूज़ कर रहा है तो जब उसकी रिक्वेस्ट कहीं पे भी जाएगी, चाहे उसकी मेल जाए, चाहे वो वेब ब्राउजिंग कर रहा हो, तो उसका वीपीएन का आईपी जाएगा, उसका अपना आईपी यहाँ पे नहीं जाता।
यानी कि जो वो आईपी एड्रेस या किसी भी लैपटॉप पर बैठा है, अपने सिस्टम पर बैठा है, तो वो वीपीएन पे जाएगा तो वीपीएन अपना आईपी एड्रेस करेगा।
यस, वीपीएन आगे अपना आईपी एड्रेस भेजता है, जिससे उसका अपना जो एक्चुअल आईपी होता है वो हाइड हो जाता है, जिसको क्रैक करना लॉ इन्फोर्समेंट एजेंसीज के लिए थोड़ा सा मुश्किल हो जाता है और डिपेंडेंसी बढ़ जाती है दूसरी एजेंसीज के ऊपर या दूसरी कंपनीज के ऊपर जो वीपीएन्स को ऑपरेट कर रही हैं।
ठीक है, ठीक है, ठीक है।
ये इस तरीके से काम करता है और क्रिमिनल्स इसका इस तरीके से सहारा लेते हैं।
तो सर इसका किस तरह से इसको समझा जाए, जैसे आपने समझाया कि इसको ट्रेस किस तरह से किया जाए, ये भी एक बड़ा
इसको ट्रेस करने के लिए हमें वीपीएन को ट्रेस करना पड़ता है। वीपीएन के जो कंपनीज प्रोवाइड कराती हैं उनके पास लॉग्स अवेलेबल होते हैं, वो इसको प्रोवाइड करा सकती हैं या हेल्प कर सकती हैं इसको क्रैक करने में, प्रोवाइड कराने में, तो वहां से उनको उसका एड्रेस अवेलेबल हो सकता है।
ठीक है सर, कुछ एक थोड़ा सा प्रैक्टिकल करके बताएंगे। अगर आप वीपीएन यूज कर रहे थे, जैसे अभी आप दिखा रहे थे कि वीपीएन आपने यूज किया, अब आपने ये वीपीएन इसको यूज किया है, अभी आपका आईपी एड्रेस क्या है सर?
जी, अभी आईपी एड्रेस कुछ और होगा तो मैं इसको किसी भी कंट्री के वीपीएन से बेसिकली कनेक्ट कर सकता हूँ।
ओके
मैं इसको फिलीपीन से कनेक्ट करूंगा तो मैं मेरा आईपी जो है फिलीपीन से कनेक्ट हो जाएगा, तो मेरी ईमेल जो है वो फिलीपीन के थ्रू चेंज होके आएगी, जैसे आपको ये दिखा रहा है यहाँ पे।
ओके,
ये बेसिकली डिटेक्ट कर रहा है मेरा टाइम जोन जो कुआलालंपुर सिंगापुर है, यानी कि जो फिलीपींस में चल।
यानी कि आप किसी भी कंट्री को आ, के सिलेक्ट करेंगे, वहां से ये चेंज हो जाएगा।
यस, जो पेड वीपीएन है जैसे हमारा है जिसे हम यूज़ करते हैं, तो ये आपको बहुत अच्छी ऑप्शंस देता है, आपके लॉग मैनेज करता है और एक पर्टिकुलर प्रोटोकॉल के थ्रू हम इसको ऑपरेट करते हैं। लेकिन जो फ्री वीपीएन है वो इतनी ऑप्शंस नहीं देते, उनके पास बड़ी लिमिटेड ऑप्शंस होती हैं।
ओके, यानी कि सर ये ट्रेसेबल वैसे है अगर हम चाहें।
हाँ जी हाँ, ट्रेसेबल होता है, एफर्ट्स थोड़े ज़्यादा हो जाते हैं, मल्टी लेयर जो है इन्वेस्टिगेशन हो जाती है, क्योंकि हमें एज it is वो सिंपली हमें आईपी नहीं मिलता जितना नॉर्मली मिल जाता है।
एक डार्क नेट की भी बात की और आपने एक दूसरा वो दिखाया, वो किस तरह से मुश्किल
डार्कनेट जो है वीपीएन से काफ़ी ज़्यादा मुश्किल होता है। इसमें मल्टीपल लेयर्स होती हैं, मल्टीपल नोड्स होते हैं जिनके थ्रू ये ऑपरेट होता है, राइट।
राइट,
इसमें मल्टीपल नोड्स के थ्रू डेटा ट्रेवल करता है, जो इसमें हमें ओरिजिनल नोड को आइडेंटिफाई करना मुश्किल हो जाता है। अगर आप इस नोड पे अपनी रिक्वेस्ट भेजते हैं तो आपकी रिक्वेस्ट हो सकता है फोर्थ, फिफ्थ या टेंथ नोड से बाहर निकले। तो इस तरीके से आपका डार्कनेट यूजुअली ऑपरेट करता है।
यानी कि वो फैल जाता है। एक, एक, एक सिंपल शब्दों में कहें तो
नहीं, वो मल्टीपल लोगों से होके जाता है, मल्टीपल चैनल के थ्रू ऑपरेट होता है।
ओके, मल्टीपल चैनल,
मान लीजिए मैंने आपको मैसेज दिया, आपने किसी और को दिया, उसने किसी और को दिया और लास्ट में किसी और ने बताया।
यानी कि मल्टीपल में चला जाता है।
ये बीच में जो मल्टीपल लोग आ गए तो यही नहीं पता कि मैसेज एक्चुअली भेजा किसने था और डिलीवर किसने किया।
ਤੇ ਉਧਰ ਜਲੰਧਰ ਦੇ ਵਿੱਚ ਇੱਕ ਹੋਰ ਨਸ਼ਾ ਤਸਕਰ ਦੇ ਘਰ ਤੇ ਬੁਲਡੋਜ਼ਰ ਐਕਸ਼ਨ ਹੋਇਆ। ਨਸ਼ਾ ਤਸਕਰ ਵਿਜੇ ਕੁਮਾਰ ਉਰਫ ਲੱਡੂ ਦਾ ਘਰ ਢਾਹ ਦਿੱਤਾ ਹੈ। ਮੁਲਜ਼ਮ ਤੇ ਐਨਡੀਪੀਐਸ ਦੇ ਵੀਹ ਮਾਮਲੇ ਦਰਜ ਨੇ। ਇਹੀ ਨਹੀਂ, ਉਸ ਦੀ ਪਤਨੀ ਤੇ ਬੇਟਾ ਵੀ ਨਸ਼ੇ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਾਰੀ ਹੈ ਤੇ ਉਸੇ ਦੇ ਤਹਿਤ ਨਸ਼ਾ ਤਸਕਰਾਂ ਤੇ ਕਾਰਵਾਈ ਹੋ ਰਹੀ ਹੈ। ਨਸ਼ਾ ਤਸਕਰਾਂ ਦੇ ਵੱਲੋਂ ਨਸ਼ਾ ਵੇਚ ਕੇ ਜੋ ਗੈਰ ਕਾਨੂੰਨੀ ਉਸਾਰੀਆਂ ਕੀਤੀਆਂ ਗਈਆਂ ਨੇ, ਉਸ ਤੇ ਬੁਲਡੋਜ਼ਰ ਚਲਾਇਆ ਜਾ ਰਿਹਾ ਹੈ। ਤਾਂ ਜਲੰਧਰ ਦੇ ਵਿੱਚ ਇੱਕ ਹੋਰ ਨਸ਼ਾ ਤਸਕਰ ਹੈ ਜਿਸ ਦੇ ਘਰ ਤੇ ਬੁਲਡੋਜ਼ਰ ਐਕਸ਼ਨ ਕੀਤਾ ਗਿਆ। ਨਸ਼ਾ ਤਸਕਰ ਦਾ ਨਾਮ ਵਿਜੇ ਕੁਮਾਰ ਉਰਫ ਲੱਡੂ ਹੈ, ਜਿਸ ਦਾ ਘਰ ਢਾਇਆ ਗਿਆ ਤੇ ਉਸ ਤੇ ਐਨਡੀਪੀਐਸ ਦੇ ਵੀਹ ਮਾਮਲੇ ਦਰਜ ਨੇ। ਇਹੀ ਨਹੀਂ, ਉਸ ਦਾ ਪਤਨੀ ਉਸ ਦੀ ਅਤੇ ਉਸ ਦਾ ਬੇਟਾ ਵੀ ਨਸ਼ਾ ਤਸਕਰੀ ਦੇ ਵਿੱਚ ਹੀ ਜੇਲ੍ਹ ਦੇ ਵਿੱਚ ਬੰਦ।
ਵਿਜੇ ਕੁਮਾਰ ਲੱਡੂ ਇੱਕ ਨੋਟੋਰੀਅਸ ਡਰੱਗ ਪੈਡਲਰ ਹੈਗੇ ਸੀ, ਜਿਨ੍ਹਾਂ ਤੇ ਵੀਹ ਮੁਕੱਦਮੇ ਦਰਜ ਨੇ ਔਰ ਅ, ਉਹਨਾਂ ਦੇ ਵੱਲੋਂ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀ, ਜਿਹਨੂੰ ਸਾਡੀ ਕਾਰਪੋਰੇਸ਼ਨ ਨੇ ਢਾਇਆ। ਅਸੀਂ ਉਹਨਾਂ ਦੀ ਹੈਲਪ ਵਾਸਤੇ ਇੱਥੇ ਆਏ ਹਾਂ, ਮੇਨਟੇਨ ਲਾਅ ਐਂਡ ਆਰਡਰ। ਪਰ ਇਹ ਫੈਮਿਲੀ ਸਾਰੀ ਦੀ ਸਾਰੀ ਨੋਟੋਰੀਅਸ ਹੈ ਜੀ। ਇਹ ਯੁੱਧ ਨਸ਼ਾ ਵਿਰੁੱਧ ਜੋ ਸੀਐਮ ਸਾਹਿਬ ਨੇ ਚਲਾਇਆ ਹੋਇਆ, ਉਹਦੇ ਤਹਿਤ ਇਹਦੀ ਵਾਈਫ ਵੀ ਅੰਦਰ ਹੈਗੀ ਹੈ ਜੀ। ਉਹਦੇ ਬੇਟੇ ਨੂੰ ਵੀ ਹਫਤਾ ਪਹਿਲਾਂ ਅਰੈਸਟ ਕੀਤਾ, ਉਹਦੇ ਕੋਲ ਡਰੱਗਸ ਰਿਕਵਰ ਹੋਈਆਂ ਸੀ ਔਰ ਲਗਾਤਾਰ ਡਰੱਗਸ ਦੇ ਵਿੱਚ ਡੀਲ ਕਰ ਰਿਹਾ। ਇਸ ਕਰਕੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ।
ਕਿੰਨੇ ਕੁ ਮਾਮਲੇ ਦਰਜ ਨੇ?
ਵੀਹ ਮੁਕੱਦਮੇ ਦਰਜ।
ਵੀਹ ਮੁਕੱਦਮੇ ਦਰਜ ਨੇ। ਤੇ ਹੁਣ ਜਿਹੜਾ ਕ- ਵਿਜੇ ਕੁਮਾਰ ਤੋਂ ਇਕੱਲੇ ਤੇ, ਤੇ ਹੁਣ ਵਿਜੇ ਕੁਮਾਰ ਬਾਹਰ ਆ ਜਾਂ ਅੰਦਰ?
ਥੱਲੇ ਵਿਜੇ ਕੁਮਾਰ ਅੰਦਰ ਹੈ ਜੀ।